ਲੈ ਬਈ, ਇਹ ਇਹ ਅੱਜ ਹੀ?
ਇਹ
ਇਹ ਅੱਜ ਹੀ ਸੂਈ ਹੈ ਜੀ।
ਹੁਣੀ ਸੂਈ ਹੈ ਜੀ।
ਅੱਧਾ ਘੰਟਾ ਹੋਇਆ।
ਬਾਈ, ਇਹ ਮੇਰਾ ਕਲਾਸ ਫੈਲੋ ਰਹੇਗਾ, ਸੇਵ ਕਰ ਦੇਂਗੇ ਇਹਦਾ ਨਾਲ, ਛੇਵੀਂ ਤੱਕ ਇਕੱਠੇ ਪੜ੍ਹੇ।
ਅੱਛਾ ਅੱਛਾ, ਕਿਆ ਸੇਵਕ ਸਿੰਘ, ਕਿਆ ਬਾਤ ਹੈ।
ਹਾਂ।
ਹਾਂਜੀ।
ਇਹ ਵੀ ਬੜਾ ਕਮਜ਼ੋਰ ਹੈ।
ਕਮਜ਼ੋਰ ਹੈ ਉਹ, ਹੁਣ ਕਾਇਮ ਹੋ ਜੂ ਹੌਲੀ ਹੌਲੀ।
ਇਹ ਵੀ ਇੱਥੇ ਹੀ ਰਹੂਗਾ ਵੀ ਜੇ ਇਹਨੂੰ ਲੈ ਕੇ ਜਾਉਂਗੇ ਘਰੇ?
ਨਹੀਂ, ਘਰੇ ਲੈ ਜਾਂਗੇ।
ਘਰੇ ਲੈ ਕੇ ਜਾਉਂਗੇ?
ਹਾਂਜੀ ਹਾਂਜੀ।
ਹੁਣ ਇਹਨੂੰ ਧੁੱਪ ਸਕਾ ਸੇਕਦੀਆਂ
ਹਾਂਜੀ,
ਅੰਦਰੋਂ ਲਿਆਂਦੀਆਂ ਬਾੜੇ ਚੋਂ,
ਅੰਦਰੋਂ।
ਹੁਣੀ ਲਿਆਂਦੇ ਜੀ ਸਵੇਰੇ।
ਦੇਖ ਲਓ, ਬੰਦਿਆਂ ਨੂੰ ਵੀ ਹੈ ਨਾ ਧੁੱਪ ਸੇਕਣੀ ਪੈਂਦੀ ਇਹਨਾਂ ਨੂੰ ਵੀ।
ਤਾਂ ਹੋਰ ਜੀ,
ਬਾੜੇ ਚੋਂ ਲਿਆਂਦੀਆਂ, ਇੱਥੇ ਬਹਾ ਦੀਆਂ, ਹੁਣ ਇਹਨਾਂ ਨੂੰ ਬਾਹਰ ਨੂੰ ਹੱਕਾਂਗੇ।
ਬਾਹਰ ਨੂੰ ਲੈ ਕੇ ਜਾਵਾਂਗੇ।
ਕਿੱਧਰ ਲੈ ਗਏ? ਨਹਿਰ ਤੇ ਲੈ ਗਏ ਨੇ ਇਹਨੂੰ?
ਨਹਿਰ ਤੇ ਕਿਤੇ ਇੱਧਰ ਉੱਠ ਜਾਈਦਾ ਰੋਡ ਰਾੜ ਤੇ।
ਠੀਕ।
ਕਿਆ ਬਈ, ਖਾਣ ਪੀਣ ਨੂੰ ਵੀ ਯਾਰ ਘਾਟਾ ਉਹਨਾਂ ਨੂੰ ਬਾਹਰ।
ਕਿੰਨੇ ਜਾਣਿਆਂ ਦੀਆਂ ਇਹ? ਕਿਹਦੇ ਕਿਹਦੇ ਸਨ?
ਦੋ ਜਣਾਂ ਦੀਆਂ।
ਦੋ ਜਣਿਆਂ ਦੇ।
ਦੋ ਜਣੇ
ਠੀਕ।
ਇਹ ਸਾਡੇ ਮਿੰਟੂ ਭਾਜੀ ਨੇ ਵੀ ਇੱਕ ਵਾਰੀ ਬੱਕਰੀਆਂ ਦਾ ਬਿਜ਼ਨਸ ਖੋਲ ਲਿਆ ਸੀਗਾ, ਉਹ ਵੀ ਦੱਸਦਾ ਹੁੰਦਾ ਫੇਲ ਹੋ ਗਿਆ।
ਹਾਂ, ਮੈਨੂੰ
ਉਹਦਾ ਕੱਲ੍ਹ ਹੀ ਫੇਲ ਹੋ ਗਿਆ ਹੋਊਗਾ। ਇਹ ਚ ਕੀ ਮਤਲਬ ਹੁੰਦਾ, ਮਰਦੀਆਂ ਜ਼ਿਆਦਾ ਹੈ ਜਾਂ ਕਿੱਦਾਂ?
ਮਰਦੀਆਂ ਵੀ ਜ਼ਿਆਦੇ ਆ,
ਮਰਦੇ ਵੀ ਜਾਂਦੇ
ਅੱਛਾ,
ਨਵੇਂ ਬੰਦੇ ਨੂੰ ਨੌਲੇਜ ਵੀ ਘੱਟ ਹੁੰਦੀ ਆ,
ਨੌਲੇਜ ਘੱਟ।
ਆਹੋ,
ਤੇ ਦਵਾਈ ਬੂਟੀ ਇਹਨਾਂ ਨੂੰ ਪੰਜ ਛੇ ਮਹੀਨੇ ਦਵਾਉਣੀ ਚਾਹੀਦੀ ਆ।
ਅੱਛਾ। ਇਹ ਫਿਰ ਦੇਸੀ ਦਵਾਈਆਂ ਤੁਸੀਂ ਰੱਖਦੇ ਜਾਂ ਡਾਕਟਰਾਂ?
ਦੇਸੀ ਵੀ ਰੱਖੀ ਦੀਆਂ, ਡਾਕਟਰ ਵੀ ਹੈਗੇ ਆ।
ਅੱਛਾ
ਉਨੀ ਕੁ ਤਾਂ ਬੰਦੇ ਨੂੰ ਪੈ ਕੇ ਬਾਅਦ ਚ ਆਪ ਹੀ ਜਾਣਕਾਰੀ ਆ ਜਾਂਦੀ ਹੋਣਾ ਵੀ ਕੀ।
ਹਾਂ ਹਾਂ, ਉਹਨਾਂ ਕੁ ਤਾਂ ਆ ਜਾਂਦਾ। ਕੋਈ ਟੀਕਾ ਟੱਲਾ ਤਾਪ ਸ਼ਰਾਬ ਦਾ, ਕੋਈ ਨਜ਼ਲੇ ਤੋਂ ਲਾਉਣਾ ਗਾ, ਉਹ ਤਾਂ ਆਪ ਲਾ ਲਈਦਾ।
ਅੱਛਾ।
ਹਾਂ।
ਇਹਨਾਂ ਨੂੰ ਬਿਮਾਰੀ ਪੈਂਦੀ ਵੀ ਹੈ ਜਿੱਦਾਂ ਕਈ, ਜਿੱਦਾਂ ਹੁਣ ਮੁਰਗੀਆਂ ਨੂੰ ਬਹੁਤ ਪੈ ਜਾਂਦੀ ਹੈ
ਪੈ ਜਾਂਦੀ। ਇਹਨਾਂ ਨੂੰ ਇਹਨਾਂ ਨੂੰ ਟਾਈਫਾਇਡ ਦੀ ਬਿਮਾਰੀ ਪੈਂਦੀ ਆ, ਟਾਈਫਾਇਡ ਹੁੰਦਾ ਇਹਨਾਂ ਦੇ।
ਟਾਈਫਾਇਡ, ਉਹ ਬਰਸਾਤਾਂ ਨੂੰ ਹੁੰਦਾ ਹੋਣਾ।
ਹਾਂ,
ਬਸ ਉਹਨਾਂ ਚੱਕਰ ਪੈਂਦਾ ਜੀ, ਹੋਰ ਨਹੀਂ ਕਾਸੇ ਦਾ।
ਉਹ ਟਾਈਫਾਇਡ ਹੁੰਦਾ। ਇੱਕ ਇਹਨਾਂ ਨੂੰ ਚੱਕਰ ਹੋਰ ਪੈਣ ਲੱਗ ਗਿਆ, ਇਹ ਘੁੰਮਣ ਲੱਗ ਗਈਆਂ, ਦਰੰਗ ਦਾ ਦੌਰਾ ਪੈਂਦਾ ਇਹਨਾਂ ਨੂੰ।
ਹਾਂ, ਦਰੰਗ ਦਾ ਦੌਰਾ ਵੀ ਪੈਂਦਾ।
ਅੱਛਾ,
ਦੌਰਾ ਪੈ ਕੇ ਘੁੰਮ ਕੇ ਦੋ ਦਿਨ ਰਹਿਣਾ ਉਹਨੇ
ਇਹ ਇਹਦੀ ਆ?
ਹਾਂ,
ਅੱਛਾ, ਇਹਦਾ।
ਤੇ
ਇਹਦੀ ਹੈ ਯਾਰ।
ਅੱਛਾ, ਦੁੱਧ ਉਹਦਾ ਜਗ੍ਹਾ ਹੈ।
ਤੀਜੇ ਦਿਨ ਨੂੰ ਮਰ ਜਾਣਾ,
ਹਾਂ, ਹਜੇ ਦੁੱਧ ਫੜਦਾ ਨਹੀਂ, ਹੱਥ ਦਾ ਹੀ ਲੱਗ ਜੂ ਦਾ ਫੜ।
ਤੀਜੇ ਦਿਨ ਨੂੰ ਮਰ ਜਾਂਦੀ ਆ। ਹਾਂ, ਇਹਨਾਂ ਦੇ ਵਿੱਚ ਹੈਗੀ ਆ।
ਕੋਈ ਜਿਹੜਾ ਇਹਨਾਂ ਨੂੰ ਕੋਈ ਸਰਕਾਰ ਵੀ ਮਤਲਬ ਆਪਣੇ ਸਰਕਾਰੀ ਮਹਿਕਮੇ ਜਿੱਦਾਂ ਪਸ਼ੂ
ਮੈਂ ਹਾਂ, ਇਹ ਉੱਥੇ ਖਿੱਚੀ ਹੋਈ ਪਿਛਲੇ ਸਾਲ ਨਹੀਂ ਆਈ, ਸਵਾ ਕੁ ਸਾਲ ਪਹਿਲਾਂ ਉਦੋਂ ਆਏ।
ਸਰਕਾਰ ਅੱਗੇ ਉਹ ਦਿੰਦੇ ਰਹੇ ਅੱਗੇ ਦਵਾਈ, ਤੇ ਹੁਣ ਨਾ ਦਿੰਦੇ ਨਹੀਂ।
ਪਾਲਣ ਵਾਲੇ ਆ, ਉਹ? ਅੱਛਾ, ਉਹ ਕੋਈ ਕਰਦੇ ਮਦਦ ਕਰਦੇ ਤਾਂ ਆ ਕੇ ਦੇਖਦੇ,
ਉਹਨਾਂ ਪੈਸੇ ਭਾਲਦੇ ਆ।
ਕੋਈ ਕੋਈ
ਚੈੱਕ ਕਰਦੇ?
ਨਾ ਨਾ, ਕੁਛ ਨਹੀਂ ਕਰਦੇ, ਉਹਦੇ ਪੈਸੇ ਖਾਂਦੇ ਆ ਸਾਡੇ ਤੋਂ।
ਮਦਦ ਨਹੀਂ ਕਰਦੇ ਗੇ, ਕੁਛ ਨਹੀਂ ਕਰਦੇ ਗੇ। ਉਹਦਾ ਉਹਨਾਂ ਦਾ ਦਵਾਈ ਦੇ ਪੈਸੇ ਲੈਣੇ, ਜੇ ਲੈਣ ਵੀ ਗਏ ਤਾਂ ਪਹਿਲੀ ਗੱਲ ਤਾਂ ਦਵਾਈ ਦਿੰਦੇ ਹੀ ਨਹੀਂ ਸਾਨੂੰ, ਜਮਾਂ ਹੀ ਨਹੀਂ ਦਿੰਦੇ ਦਵਾਈ।
ਅੱਛਾ,
ਇਹਦਾ ਪ੍ਰਾਈਵੇਟ ਡਾਕਟਰ ਤੋਂ ਦਵਾਈ ਦਵਾਉਣੀ ਪੈਂਦੀ ਸਾਨੂੰ।
ਠੀਕ,
ਉਹ ਲੈ ਲੈਂਦਾ ਗਾ, ਤੀਹ ਲੈ ਲਵੇ, ਚਾਲੀ ਲੈ ਲਵੇ, ਪਸ਼ੂ ਦੇ ਪਸ਼ੂ ਦੇ ਹਿਸਾਬ ਨਾਲ ਉਹਨੇ ਲੈਣੇ ਆ।
ਅੱਛਾ। ਹੂੰ ਤੇ ਇਹ ਫਿਰ ਐਤਕੀ ਵੋਟਾਂ ਆ, ਵੋਟਾਂ ਫਿਰ ਕਿਹੜੀ ਪਾਰਟੀ ਕਹਿੰਦੀ ਆ ਵੀ ਜ਼ਿਆਦਾ ਖਿਆਲ ਰੱਖੋਗੇ ਤੁਹਾਡਾ?
ਹਾਂ ਜੀ, ਵੋਟਾਂ ਹੈਗੀਆਂ।
ਕੋਈ ਨਹੀਂ ਜੀ ਕਹਿੰਦੇ ਸਾਨੂੰ
ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਨਾ,
ਕੋਈ ਨਹੀਂ ਕਹਿੰਦੀ?
ਨਾ।
ਅੱਛਾ,
ਸਾਡੇ ਬਾਰੇ ਤਾਂ ਨਾ ਕਿਸੇ ਨੇ ਪੁੱਛਿਆ ਨਾ ਦੱਸਿਆ। ਕੋਈ ਨਹੀਂ ਸਾਨੂੰ ਕਹਿੰਦਾ ਹੈਗਾ ਵੀ ਤੁਹਾਡੀ ਮਦਦ ਕਰਾਂਗੇ ਅਸੀਂ।
ਕੋਈ ਚੱਕਰ ਨਹੀਂ, ਹਿਸਾਬ ਨੂੰ ਕੁਛ ਨਹੀਂ ਹੁੰਦਾ ਕਰਨਾ।
ਬਸ ਜਿਹੜਾ ਮਿਲ ਜਾਂਦਾ ਵੋਟਾਂ ਪਾਓ, ਕਹਿੰਦਾ ਨਾ ਪਾ ਪਾ ਦਿਆਂਗੇ।
ਇਹ ਫਿਰ ਤੁਸੀਂ ਇਹਦਾ ਦੁੱਧ ਵੇਚਦੇ ਆ ਜਾਂ ਉੱਨ ਬਾਅਦ ਬਾਅਦ ਚ ਵੇਚਦੇ ਆ?
ਆ ਬਟਨ ਖੋਲੋ, ਐਂ ਕਰਕੇ
ਨਹੀਂ ਜੀ, ਬੱਕਰੀ
ਇਹਨਾਂ ਦੇ ਜੀ ਬੱਚੇ ਵੇਚਦੇ ਆ,
ਆਹ ਜਿਹੜਾ ਬਟਨ ਨਹੀਂ ਆ।
ਬੱਕਰੀ ਦਾ ਦੁੱਧ ਵਿਕਦਾ,
ਹਾਂ।
ਹਾਂ, ਸਾਰਿਆਂ ਦੀ
ਦੁੱਧ ਵਿਕਦਾ
ਅਸੀਂ ਵੇਚਦੇ ਬੱਕਰੀ ਵਾਲੇ।
ਸਾਰੀ ਆਈ ਭੈਣ ਥੱਲੇ, ਠੀਕ ਹੈ।
ਬੱਕਰੀਆਂ ਦਾ।
ਅੱਛਾ
ਇਹਨਾਂ ਦਾ ਬੱਚਾ ਹੀ ਵਿਕ ਜਾਂਦਾ, ਦੁੱਧ ਹੀ ਵਿਕ ਜਾਂਦਾ।
ਪਿੱਛੋਂ ਆਏ ਤਿੰਨਾਂ ਦੀ ਆਈ
ਅੱਛਾ। ਉਹ ਡੇਂਗੂ ਵਾਲੇ ਬਹੁਤ ਵਾਰੀ ਉਦੋਂ ਕਹਿੰਦੇ ਬੱਕਰੀ ਦਾ ਦੁੱਧ ਇਹ
ਹਾਂ,
ਹਾਂਜੀ, ਹਾਂ ਹਾਂ ਹਾਂ,
ਪਿਲਾਈ ਦਾ, ਭੂਆ ਜੀ ਦੇ ਸੈੱਲ ਘਟ ਗਏ।
ਤੇ ਜਿਹੜਾ ਇਹ ਭੇਡ ਆ, ਭੇਡ ਦਾ ਬੱਚਾ ਹੀ
ਹਾਂਜੀ ਹਾਂ।
ਇਹ ਦੇਖੋ ਰੇ।
ਵੇਚਣਾ ਹੈ।
ਅੱਛਾ,
ਯਾਨੀ ਕਿ ਉੱਨ ਤਾਂ ਇਹਨਾਂ ਦੀ ਐਵੇਂ ਦਸ ਰੁਪਏ ਵੀਹ ਰੁਪਏ ਵਿਕਣੀ ਆ
ਦੇਖ
ਅੱਛਾ, ਇੱਕ ਦੀ, ਠੀਕ ਹੈ।
ਇੱਕ ਦੀ। ਹਾਂ,
ਤੇ ਯਾਨੀ ਕਿ ਬੱਚੇ
ਤੁਸੀਂ ਵੀ ਖੜਦੇ ਹੋ ਨਾਲ
ਖੜਾ ਕਿੱਦਾਂ
ਗਾਂ ਲੇਲੇ ਵਿਕਦੇ ਇਹਨਾਂ ਦੇ।
ਹੀ, ਬਣਾ ਲਓ ਵੀਡੀਓ ਤੇ ਨਾਲ ਗੱਲਾਂ ਬਾਤਾਂ ਕਰ ਲਓ,
ਲੇਲੇ ਵਿਕਣੇ ਆ।
ਠੀਕ ਹੈ, ਠੀਕ ਹੈ,
ਆ ਵੇਖ
ਖੜਦੇ ਹੋ ਨਾਲ।
ਠੀਕ ਹੈ। ਤੇ ਇਹ ਫਿਰ ਤੁਸੀਂ ਜਿੱਦਾਂ ਹੁਣ ਗਾਹਾਂ ਨਿਆਣੇ ਆ, ਉਹ ਵੀ ਇੱਦਾਂ ਇਹ ਕੰਮ ਕਰਨਾ ਚਾਹੁੰਦੇ ਆ ਜਾਂ ਉਹਨਾਂ ਨੂੰ ਪੜ੍ਹਾਉਣਾ ਚਾਹੁੰਦੇ ਤੁਸੀਂ?
ਹਾਂ, ਅਸੀਂ ਤਾਂ ਪੜ੍ਹਾਉਣਾ ਚਾਹੁੰਦੇ ਹਾਂ, ਅਸੀਂ ਤਾਂ ਕਹਿੰਦੇ ਆ ਵੀ ਇਹਦੇ ਵਿੱਚ ਨਾ ਵੜਿਓ ਮੁੜ ਕੇ।
ਵੀ ਸਾਨੂੰ ਸਾਡੇ ਤੋਂ ਉੱਪਰ
ਵੀ ਅਸੀਂ ਤਾਂ ਹੁਣ ਤੁਰੇ ਫਿਰਦੇ ਆ ਤੇ ਵੀ ਲਾਗ ਲੱਗੀ ਵੀ ਆ, ਸੋਥੋਂ ਨਹੀਂ ਤੁਰਿਆ ਜਾਣਾਗਾ।
ਆਹ ਹਾਂ, ਇਹ
ਬਾਕੀ ਹੁਣ ਮਹਿੰਗਾਈ ਆ, ਨਾ ਕੋਈ ਬਾਹਰ ਥਾਂ ਏ, ਨਹਿਰਾਂ ਸੂਇਆਂ ਤੇ ਉੱਥੇ ਨਹੀਂ ਚੜ੍ਹਨ ਦਿੰਦੇ, ਤੇ ਜਿਹੜਾ ਆ ਖੇਤਾਂ 'ਚ ਨਹੀਂ ਵਾਹਣ ਰਹਿੰਦੇ ਗੇ, ਇਹਨਾਂ ਦੇ ਚਾਰਨ ਵਾਲਾ ਥਾਂ ਹੈ ਨਹੀਂਗਾ।
ਹੂੰ, ਆਹੋ,
ਹਾਂ ਹਾਂ ਜੀ,
ਉਹੀ ਮੈਂ ਪੁੱਛਣਾ ਸੀਗਾ ਵੀ ਇਹਨਾਂ ਨੂੰ ਫਿਰ ਜਿਹੜਾ ਚਾਰਾ ਆ, ਜਿੱਦਾਂ ਹੁਣ ਅੱਗੇ ਕਈ ਵਾਰੀ ਤਾਂ ਤ- ਸਾਡੇ ਇਲਾਕੇ 'ਚ ਤੂਤ ਛੰਗਾ ਦਿੰਦੇ ਹੁੰਦੇ ਸੀਗੇ,
ਹਾਂ,
ਹਾਂ ਜੀ ਹਾਂ, ਹਾਂ ਜੀ ਹਾਂ,
ਜਿੱਦਾਂ ਹੁਣ ਆਹ ਢਾਂਗੀਆਂ ਵੀ ਆ ਦੇਖੀਆਂ ਹੋਣੀਆਂ ਨਾ। ਤੇ
ਇਹਦਾ ਹੁਣ ਅਸੀਂ ਆਪਦੀ ਮਰਜ਼ੀ ਨਾਲ ਵੱਢਦੇ ਆ ਜੀ, ਜਾਣੀ ਕਿ ਮੁਲਾਜ਼ਮ ਨਾਲ ਮਾੜਾ ਮੋੜ ਮਿਲ ਕੇ ਜਾਂ ਮੁਲਾਜ਼ਮ ਤੋਂ ਚੋਰੀ
ਅੱਛਾ, ਛਾਂਗ ਦਾ। ਅੱਛਾ ਅੱਛਾ,
ਚੋਰੀ ਕਰਨੀ ਪੈਂਦੀ ਆ।
ਤੇ ਐਂ ਨਹੀਂ ਗਾ, ਜਾਂ ਕਿਸੇ ਨੇ ਘਰੇ ਕਹਿਤਾ ਹਾਂ, ਜਾਂ ਉਹ ਵੱਢਣਾ ਏ, ਜਾਂ ਸਾਡਾ ਲਿਆ ਵਾ ਨੀਰਾ ਮੂੰਗੀ ਦਾ ਉਹ ਪਾਉਣਾ ਇਹਨਾਂ ਨੂੰ ਅੱਜ ਕੱਲ੍ਹ।
ਵੀ ਸਾਡਾ ਛਾਂਗ ਦਿਓ ਆ ਕੇ। ਅੱਛਾ, ਅੱਗੇ ਤਾਂ ਤਾਂ ਘਰਾਂ 'ਚ ਤੂਤ ਹੁੰਦੇ ਸੀਗੇ, ਟੋਕਰੇ ਟੋਕਰੇ ਬਣਾਉਣ ਨੂੰ ਕਹਿੰਦੇ ਸੀ, ਚਲੋ ਪੱਤੇ ਤੁਸੀਂ
ਹਾਂਜੀ ਹਾਂ
ਹਾਂ,
ਨਾਲੇ ਛਾਂਗ ਜੋ ਨਾਲੇ ਬੱਕਰੀਆਂ।
ਹਾਂਜੀ,
ਤੂਤ ਹੁੰਦੇ ਸੀ, ਕਿੱਕਰਾਂ ਨਿੰਮਾਂ ਹੁੰਦੀਆਂ ਸੀ, ਹੁਣ ਉਹ ਕਿੱਕਰ ਨਿੰਮ ਘੱਟ ਆ।
ਆਹੋ। ਅੱਛਾ,
ਅੱਗੇ ਕਿੱਕਰ ਵਾਲੀ ਹੁੰਦੀ ਸੀ ਨਾ ਦੇਸੀ, ਦੇਸੀ
ਆ
ਆ ਇਹਨੂੰ ਕਿੰਨੇ ਕੁ ਦਿਨ ਹੋ ਗਏ?
ਕਿੱਕਰ ਨੂੰ ਵੱਧ ਖਾਂਦੀਆਂ ਏ।
ਆ ਤੁੱਕੇ ਬਹੁਤ ਖਾਂਦੀਆਂ ਨੇ।
ਹਾਂ,
ਮਹੀਨਾ ਦੇ ਨੇੜੇ ਤੇੜੇ ਹੋ ਗਿਆ।
ਤੇ ਉਹ ਤੁੱਕੇ ਨਾਲ ਬਿਮਾਰੀਆਂ ਵੀ ਘੱਟ, ਉਹਦੇ 'ਚ ਗੂੰਦ ਜਿਹਾ ਹੁੰਦਾ ਨਾ।
ਉਹਦੇ ਨਾਲ ਨੁਕਸ ਬਹੁਤ ਘੱਟ ਪੈਂਦੇ ਪਸ਼ੂਆਂ ਨੂੰ।
ਹਾਂ, ਨੁਕਸ ਪਸ਼ੂ ਨੂੰ ਬਹੁਤ ਘੱਟ ਪੈਂਦਾ ਤੁੱਕੇ ਨਾਲ, ਹਨਾ।
ਹਾਂ, ਹੁਣ ਹੁਣ ਨੁਕਸ ਵਾਲੇ ਪੈਂਦੇ ਆ।
ਹਾਂ, ਜਿਹੜੇ ਕੁਦਰਤੀ ਚੀਜ਼ਾਂ ਦੇਖ ਲਓ ਰੱਬ ਨੇ ਬਣਾਈਆਂ, ਵਧੀਆ ਹੀ ਹੈ ਨਾ।
ਹਾਂ,
ਚਲੋ ਚਲੋ, ਪਰਮਾਤਮਾ ਭਲੀ ਕਰੇ ਜੀ। ਬਹੁਤ ਵਧੀਆ ਤੁਸੀਂ ਕਿਰਤ ਲੱਗੇ ਹੋ ਆਪਣੀ, ਤੇ ਨਿਆਣਿਆਂ ਨੂੰ ਪੜ੍ਹਾ ਲਿਖਾ ਕੇ।
ਹਾਂਜੀ ਹਾਂਜੀ
ਜਵਾਕਾਂ ਦਾ ਜਵਾਕ ਤਾਂ ਪੜ੍ਹਦੇ ਆ, ਜਵਾਕਾਂ ਦਾ ਮਗਰ ਲਾਈਦੇ ਨੇ ਇਹਨਾਂ ਦੇ।
ਹਾਂ, ਵਧੀਆ।
ਆ ਆ ਕਿੰਨੇ ਦਿਨਾਂ ਦਾ
ਓਏ ਦਵਿੰਦਰ ਸਿੰਘ ਨੇ ਚੱਕ ਲਿਆ ਵੀ ਲੇਲਾ।
ਪੈਸੇ ਦਾ ਸੋਹਣਾ ਬਈ,
ਹਾਂ ਹਾਂ,
ਹੂੰ, ਕਿਆ ਬਾਤ ਹੈ।
ਕਿਆ ਬਾਤ ਹੈ ਬਈ।
ਚਲੋ, ਬਹੁਤ ਵਧੀਆ ਜੀ।
ਬਾਈ ਕਿੰਨੀ ਕੁ ਵਾਟ ਕਰ ਦਿੰਦੇ ਤੁਰ ਕੇ ਨਿੱਤ?
ਮੈਂ ਵਾਰਡ ਦਾ ਨਹੀਂ ਬੜੇ ਕਰੇ ਆਉਂਦਾ, ਦੋ ਕਿਲੋਮੀਟਰ ਦੋ ਕਿਲੋਮੀਟਰ ਕਰੇ ਆਉਂਦੇ
ਬਾਟ ਬਾਈ ਬਹੁਤ ਹੋ ਜਾਂਦੀ ਸਾਡੀ ਬਾਟ ਤਾਂ ਮੈਨੂੰ ਮੈਂ ਤਾਂ ਸਾਡੇ ਭਾਈ ਮੋਗੇ ਜਿੰਨੀ ਬਾਟ ਹੋ ਜਾਂਦੀ ਆ,
ਮੋਗੇ ਜਿੰਨੀ,
ਹੂੰ,
ਮੋਗੇ ਨਹੀਂ ਵੱਢ ਕਰੇ ਹੁੰਦੇ ਆ।
ਮੋਗੇ ਜਿੰਨੀ ਬਾਟ ਹੋ ਜਾਂਦੀ ਸਾਡੀ ਚਾਰ
ਰੋਜ਼ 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 ਕਰਨੇ ਆ।
ਕਿਆ ਬਾਤ ਹੈ,
ਤਾਈਓ ਫਿੱਟ ਰਹਿੰਦੇ ਆ ਪੂਰੇ ਸਰੀਰ, ਨਹੀਂ
ਤਾਈਓ ਬੈਠਾ
ਕਿਉਂ ਅਸੀਂ
ਤਾਂ ਇੱਥੇ ਜੱਟਾਂ ਦੇ ਢਿੱਡ
ਇੱਥੇ ਤਾਂ ਭੈਣਾ
ਗਾਂਹ ਆਏ, ਹੁਣ ਇੱਥੇ ਚਾਰੀ
ਕੱਢੇ ਫਿਰਦੇ ਨੇ।
ਗੋਡੇ ਜੁੜ ਜਾਣੇ ਇਹਨਾਂ ਦੇ,
ਜਾਂਦੇ ਆ,
ਹਾਂ।
ਨਹੀਂ ਤਾਂ ਗੋਡੇ ਜੁੜ ਜਾਣ ਜੀ।
ਗੋਡੇ ਜੋੜਨ ਦਾ ਸਹੀ
ਸਹੀ ਗੱਲ ਆ,
ਆ ਉਹ ਬਾਦਲ ਉਹਨਾਂ ਨੂੰ ਵੀ, ਪਾਰਟੀਆਂ ਵਾਲਿਆਂ ਨੂੰ ਵੀ, ਲੀਡਰਾਂ ਨੂੰ ਵੀ ਕਹੋ ਵੀ ਤੁਸੀਂ ਬੱਕਰੀਆਂ ਰੱਖੋ ਤਾਂ ਅਸੀਂ ਉਤਾਣਾ ਤੁਹਾਡਾ।
ਸਹੀ ਗੱਲ ਆ ਜੀ।
ਚਾਹ ਚੂਹਾਂ ਫਿਰ ਪੂਰਾ ਫਿੱਟ ਹੁੰਦਾ ਵੀ ਇੰਨੇ ਵਜੇ ਛਕਣੀ ਹੈ ਚਾਹ,
ਹਾਂਜੀ
ਦੋ ਵਜੇ ਚਾਹ ਪੀਣੇ ਜੀ,
ਦੋ ਵਜੇ ਚਾਹ ਪੀਣੀ ਹੈ।
ਜੇ ਤੁਸੀਂ ਗਏ ਹੋ ਮੋਗੇ ਫੇਰ ਕਿੱਦਾਂ?
ਇਹ ਤਾਂ ਬੁਰਾ ਹਾਲ ਹੀ।
ਤੂੰ ਜਾਇਆ ਨਹੀਂ ਜਾਂਦਾ, ਤੂੰ ਤਾਂ ਵੱਧਣੀ ਨਹੀਂ ਤੁਰ ਕੇ ਜਾਇਆ ਜਾਂਦਾ।
ਹੁਣ ਨਹੀਂ ਜਾਇਆ ਜਾਂਦਾ ਜੀ,
ਤੇ ਤੁਸੀਂ ਆਪਣਾ ਸੱਚ ਸ਼- ਮੇਰੇ ਖਿਆਲ ਛਪਾਰ ਦੇ ਮੇਲੇ ਤੇ ਵੀ ਲਿਆਉਂਦੇ ਹੁੰਦੇ ਆ ਸਜਾ ਕੇ ਹਨਾ, ਰੰਗ ਕੇ ਗੱਡੀ ਹਨਾ,
ਹਾਂਜੀ ਹਾਂ ਹਾਂ
ਹਾਂ, ਤੁਰ ਕੇ ਜਾਈ,
ਉੱਥੇ ਤੁਰ ਕੇ ਜਾਂਦੇ ਆ।
ਤੁਰ ਕੇ
ਤੁਰ ਕੇ ਦੋ ਦਿਨਾਂ ਜਾ ਵੜੀਦਾ,
ਕਿੰਨੇ ਦਿਨ? ਦੋ ਦਿਨ ਹੀ ਪਹੁੰਚ ਜਾਂਦੇ ਸੀ। ਛਪਾਰ ਦਾ ਮੇਲਾ ਬਾਈ ਇੱਥੋਂ ਬਾਹ
ਤਿੰਨਾਂ ਚਾਰਾਂ
ਚਮਾਰ ਆ, ਆਹੋ, ਤੁਰ ਕੇ,
ਬਾਟ ਪੈ ਜਾਂਦੀ ਆ ਤੇ ਤੁਰ ਕੇ ਇੱਥੋਂ ਰੰਗ ਕੇ ਤੁਰ ਲੈਂਦੇ ਸਾਰੇ ਕੰਮ।
ਤੁਰ ਕੇ ਜਾਣਾ।
ਕਿਆ ਬਾਤ।
ਤੇ ਉਦੋਂ ਮੇਰੇ ਖਿਆਲ ਨਾਲ ਨਿਗਾਹ ਵੀ ਰੱਖਣੀ ਪੈਂਦੀ, ਮਾਲ ਮੂਲ ਚੋਰੀ ਵੀ ਹੁੰਦਾ ਫਿਰ ਹਨਾ।
ਰਾਤ ਨੂੰ ਰਾਤ ਪਹਿਰੇ ਹੀ
ਰਾਤ ਨੂੰ ਨਿਗਾਹ ਰੱਖਣੀ ਪੈਂਦੀ ਐ। ਤਾਂ ਹੁੰਨੇ ਅਸੀਂ ਅੱਠ ਅੱਠ ਸੱਤ ਸੱਤ ਜਾਣੇ, ਮਾਲ ਐ ਇੱਕ ਦੋ ਦਾਣੇ ਨਹੀਂ
ਅੱਛਾ,
ਆਸੇ ਪਾਸੇ ਰਾਤ ਨੂੰ ਫਿਰ ਪਹਿਰਾ ਲਾਉਣਾ ਪੈਂਦਾ ਹੈਗਾ।
ਹੱਕਦੇ,
ਇਹ ਇੱਥੇ ਘਰੇ ਵੀ ਚੋਰੀਆਂ ਹੋ ਜਾਂਦੀਆਂ?
ਘਰੋਂ ਵੀ ਲੈ ਜਾਂਦੇ ਆ।
ਲੈ ਜਾਂਦੇ ਆ।
ਇਹ ਫੇ ਉਹ ਬਹੁਤ ਮੀਟ ਖਾਣ ਵਾਲੇ ਜਿਹੜੇ
ਹਾਂਜੀ
ਮੀਟ ਖਾਣ ਵਾਲੇ ਨਹੀਂਗੇ ਨਾ, ਜਿਹੜੇ ਆਹ ਦੂਜਾ ਨਸ਼ੇ ਪੱਤੇ ਵਾਲੇ ਆ,
ਆ ਚਿੱਟੇ ਵਾਲੇ।
ਨਸ਼ੇ ਪੱਤੇ ਵਾਲੇ ਬੈਲੀ।
ਇਹ ਇਹ ਚੱਕਦੇ ਆ ਚੋਰੀ ਚੱਕ ਕੇ, ਉਹਨਾਂ ਨੇ ਗਾਂਹ ਜਾ ਕੇ ਵੇਚਣਾਗਾ, ਫੇਰ ਆਪਦਾ ਉਹਨਾਂ ਨੇ ਖਾਣਾ ਪੀਣਾਗਾ।
ਅੱਛਾ ਅੱਛਾ। ਇਹ ਇਹ ਪਾਕਿਸਤਾਨ 'ਚ ਤਾਂ ਜਿੱਦਾਂ ਹੁਣ ਬ- ਮੁਸਲਮਾਨ ਭਾਈਚਾਰੇ 'ਚ ਬਕਰੀਦ ਹੁੰਦੀ, ਉੱਥੇ ਤਾਂ ਬਲੈਕ 'ਚ ਹੋਏ ਹੁੰਦੇ ਬੱਕਰੇ, ਲੱਖ ਲੱਖ ਨੂੰ ਕਹਿੰਦੇ ਵਿਕਦਾ।
ਆਪਣੇ ਵੀ ਈਦ ਵੇਲੇ ਵਿਕਦੇ ਵੁਕਦੇ ਹਨਾ?
ਹਾਂ, ਉੱਥੇ ਦਾ ਹੈਗੇ
ਆਪਣੇ ਵੀ ਵਿਕਦੇ ਇੱਧਰ?
ਈਦ ਵੇਲੇ ਹੈਗੇ ਆਪਣੇ ਤੇ- ਮੁਸਲਮਾਨਾਂ ਤੇਲੀਆਂ ਦੇ ਘਰ ਹੈਗੇ ਇੱਥੇ
ਆਪਣੇ ਵੀ ਲਿਜਾਂਦੇ ਆ, ਇਧਰੋਂ
ਵਿਕ ਜਾਂਦੇ, ਵਿਕ
ਆਪਣੇ ਵੀ।
ਹਾਂ, ਅੱਛਾ ਅੱਛਾ।
ਜਾਂਦੇ।
ਇਹ ਈਦ ਵੇਲੇ ਤਾਂ ਮੈਂ ਵਿਕਦੇ ਆ ਮੈਂ ਉਦਾਂ ਵੀ ਉਦਾਂ ਹੀ ਬਾਈ ਇਹਨਾਂ ਦੇ ਨਾ ਨਿਗਾਹੇ ਵਾਲੇ, ਮਤਲਬ ਉਦਾਂ ਸੁੱਖੇ ਸਾਖੇ ਵੀ ਹੁੰਦੇ ਕਈ ਵਾਰ,
ਲਿਜਾਂਦੇ ਆ, ਇਧਰੋਂ ਵੀ ਲਿਜਾਂਦੇ।
ਹਾਂਜੀ, ਹਾਂ ਹਾਂ।
ਉਹ ਸੁੱਖੇ ਵੇ ਆ, ਉਹ ਛੱਡੇ ਦੇ ਆ ਉੱਥੇ ਲਿਜਾ ਕੇ।
ਜੋ ਸੁੱਖਦੇ ਆ ਉਦੋਂ ਵੀ ਫਿਰ।
ਤੇ ਉਹ ਛੱਡ ਦਿਆਂਗਾ, ਤੁਸੀਂ ਫੜ ਲਿਆ ਕਰੋ ਮੁੜ ਕੇ।
ਨਹੀਂ ਅਸੀਂ
ਨਹੀਂ, ਅਸੀਂ ਨਹੀਂ ਫੜ ਸਕਦੇ, ਅਸੀਂ ਨਹੀਂ ਫੜ ਸਕਦੇ। ਉਹ ਫਿਰ ਜਿਹੜੇ ਉੱਥੇ ਪੁਜਾਰੀ ਆ ਰਹਿੰਦੇ, ਉਹ ਵੇਚ
ਹਾਂ,
ਉਹੀ ਉਹੀ ਉਹ ਵੇਚਦੇ ਆ।
ਦਿੰਦੇ ਆ ਗਾਂਹ।
ਚਲੋ ਚਲੋ, ਵਧੀਆ ਗੱਲ ਹੋ ਗਈ ਆਪਣੀ।